ਲਓ ਜੀ, ਰਾਤ ਪੈ ਗਈ ਆ ਤੇ ਸਾਡੇ ਦਰਸ਼ਕ ਦਰਸ਼ਕ
ਹਾਂਜੀ, ਪ੍ਰਾਹੁਣੇ ਆਏ ਸੀਗੇ, ਦਰਸ਼ਕ ਦਰਸ਼ਕ
ਸਾਡੀਆਂ ਫੈਮਲੀਆਂ ਬਹੁਤ ਆ ਇੱਥੇ ਬਈ, ਤੇ ਪੀਹੂ ਨੂੰ ਦੇਖਣ ਆਏ ਆ।
ਸਾਡੇ ਆਏ ਆ ਪ੍ਰਾਹੁਣੇ। ਇੱਧਰ ਸਾਈਂ ਭਾਬੀ, ਮੇਰੀ ਭਾਬੀ ਆਈ ਆ ਦੇਖਣ, ਭਤੀਜੀ ਦੇਖਣ ਆਪਣੀ।
ਜੀ ਸਾਰਿਆਂ ਨੂੰ ਬਹੁਤੀਆਂ ਬਹੁਤੀਆਂ ਹੋਰ ਜੀ ਹੋਰ ਬਹੁਤ ਖੁਸ਼ੀ ਹੋਈ ਸਾਨੂੰ।
ਆਹ ਦੇਖੋ, ਆ ਆ ਇਹਦੀ ਇਹਦੀ ਵੀਡੀਓ ਪਾਈ ਸੀ ਨਾ ਪ੍ਰਿੰਸ ਦੀ ਆਪਾਂ ਨੇ।
ਤੁਸੀਂ ਕੀ ਲੱਗਦੇ? ਤਾਈ, ਤਾਈ ਲੱਗਦੀ ਆ, ਤਾਈ ਲੱਗਦੀ, ਤਾਈ, ਤਾਈ ਆ, ਤਾਇਆ ਇੱਧਰ, ਤਾਇਆ।
ਤਾਇਆ।
ਹਾਂ, ਤਾਇਆ ਤੂੰ ਕਦੋਂ ਆਇਆ? ਆ ਪ੍ਰਿੰਸੀ ਆਈ ਸੀਗੀ, ਪ੍ਰਿੰਸੀ, ਪ੍ਰਿੰਸੀ ਗੁੜਤੀ ਦੇਣ ਆਈ ਸੀ।
ਆ
ਪ੍ਰਿੰਸੀ ਗੁੜਤੀ ਦੇਣ ਆਈ ਸੀਗੀ, ਹੈਨਾ?
ਦੇਖ ਲਾ ਬਣਾ ਬੇਬੀ।
ਪ੍ਰਿੰਸੀ ਦੀ ਗੁੜਤੀ ਦਵਾਓ, ਦੇਖੀ ਕਿਦਾਂ ਖੁੰਝੇ ਲਾਉਂਦੀਆਂ ਦੋਨੇ ਜਾਣੀਆਂ ਐ ਬੁੱਢੀ। ਪ੍ਰਿੰਸੀ ਦੀ ਮੈਂ ਕਿਹਾ ਗੁੜਤੀ ਦਾ ਫੇਰ ਤੁਹਾਨੂੰ ਗੂੰਜੇ ਲਾਉ ਜਾਂਦਾ।
ਛਾਲਾ ਮਾਰ ਮਾਰ ਕੇ।
ਇਹਦਾ ਦੀਪੂ ਪਹੁੰਚਾ, ਮੋਨੂ, ਸੌਰਵ, ਲੱਡੂ ਭਾਜੀ ਆ ਸਾਡੇ ਨਿਆਣੇ।
ਇਹ ਮੈਂ ਕੱਲ ਕੱਲ ਹੀ ਮੈਨੂੰ
ਹੂੰ ਨਾਈਟ ਹੋ ਗਈ ਆ ਤੇ ਸਾਰੇ ਮਿਲਣ ਆਉਂਦੇ ਆ।
ਉਹ ਦੀਦੀ ਨੇ ਪਹਿਲਾਂ ਲਾਇਆ, ਤੁਹਾਡੀ ਭੈਣ ਨੇ, ਮੋਨਾ ਦੀਦੀ ਨੇ। ਮੈਂ ਤਾਂ ਇੰਸਟਾਗ੍ਰਾਮ ਤੇ ਪਾਈ ਹੋਈ।
ਇਹ ਸ਼ੈਤਾਨ ਢਾਈ ਘੰਟੇ ਹੋ ਗਏ ਸੁੱਤੀ ਨੂੰ, ਹੁਣ ਹੱਸ ਹੱਸਦੀ ਆ, ਹੱਸਦੀ ਆ ਹੁਣ।
ਨਾ ਨਾ, ਭੁੱਖ ਲੱਗ ਗਈ ਆ ਹੁਣ, ਹੁਣ ਭੁੱਖ ਲੱਗ ਗਈ ਆ।
ਭੁੱਖ ਲੱਗੀ ਆ ਹੁਣ? ਪੀਹੂ ਪੀਹੂ
ਅੱਜ ਜਗਰਾਤਾ ਭੂਈ ਦਾ ਜਗਰਾਤਾ।
ਪੀਹੂ
ਸੈਲੀਬ੍ਰਿਟੀ ਹੈ ਸਾਡੀ, ਇਹ ਸਾਡੀ ਸੈਲੀਬ੍ਰਿਟੀ ਹੈ।
ਪੀਹੂ ਨਾਨੇ, ਓ ਪੀਹੂ ਓਏ।
ਇਹ ਇਹਦੇ ਨਾਲ ਹੁਣ ਆਇਆ ਕਰੂੰਗੀਆਂ ਮੇਰੀਆਂ ਵੀਡੀਓ,
ਹੂੰ ਹਾਂ, ਛੋਟੇ ਨਿਆਣੇ ਦੇ ਬਹੁਤ ਵੀਡੀਓ ਬਣ ਜਾਣੀ।
ਹੈਨਾ? ਹਾਂ, ਵੀਡੀਓ ਬਣਾਇਆ ਕਰਾਂਗੇ ਸੋਹਣੀਆਂ ਸੋਹਣੀਆਂ, ਦੇਖਿਓ। ਦੇਖਦੀ ਦੇਖਦੀ।
ਪੀਹੂ, ਅੱਖਾਂ ਤਾਂ ਖੋਲਾ ਮੇਰਾ ਪੁੱਤ ਪੀਹੂ।
ਮੈਂ ਕਿਹਾ, ਮੈਂ ਜਿੱਦਾਂ ਬੋਲਦੀ ਸੀ, ਕਹਿੰਦੇ ਮੇਰੇ ਡੈਡੀ ਕਹਿੰਦੇ ਤੂੰ ਹੁਣ ਉਹਦੇ ਮੂਹਰੇ ਤੋਤਲਾ ਨਾ ਬੋਲੀ ਹੋ ਨਾ ਕਿਤੇ ਕਿ ਕੁੜੀ ਤੱਤੇ ਤੇ ਗੱਲ ਕਰਨ ਲੱਗ ਪਵੇ ਸਾਡੀ। ਕਹਿੰਦੇ ਉਹਨੇ ਕਹਿਣਾ ਗੁੜਤੀ ਦਿੱਤੀ ਸੀ ਭੂਆ ਨੇ, ਭੂਆ ਨੇ ਤੋਤਲੀ ਬਣਾਤੀ।
ਪਿੰਸਿਆ, ਉਹ ਤੂੰ ਕਰਨ ਲੱਗਾ ਮਕੈਨਿਕੀਆਂ
ਹੂੰ ਹਾਂ, ਵਧਾਈਆਂ ਹੋਈਆਂ, ਖੁਸ਼ੀਆਂ ਆਈਆਂ ਆ, ਨਾਨਕਿਆਂ ਦਾਦਕਿਆਂ ਨੂੰ ਸਾਰਿਆਂ ਨੂੰ ਵਧਾਈਆਂ ਆ।
ਨਾ? ਪਾਰਟੀ ਰੱਖਾਂਗੇ ਜਲਦੀ ਨਾ।
ਪਾਰਟੀ ਜਲਦੀ ਜਲਦੀ। ਸਾਡੇ ਮੁੰਡੇ ਦਾ ਵਿਆਹ ਵੀ ਆ, ਗਿਫਟ ਮਿਲ ਗਿਆ ਐਡਵਾਂਸ ਚ ਅੱਜ ਮਾਈਏ ਦੇ।
ਵਿਆਹ ਦੇਖਣ ਆਈ ਆ ਕੁੜੀ ਵਿਆਹ, ਮਾਈਏ ਤੇ ਆਈ, ਮਾਈਏ ਤੇ ਹੈ।
ਪਰਸੋਂ ਨੂੰ ਵਿਆਹ ਆ ਮੁੰਡੇ ਦਾ।
ਹਾਂ, ਹੁਮ ਹੁਮਾ ਕੇ ਪਹੁੰਚੋ ਟਰਾਲੀਆਂ ਭਰ ਭਰ ਕੇ।
ਹਾਂਜੀ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਤੇ ਦੂਜਾ ਦਿਨ ਹੋ ਗਿਆ ਪੀਹੂ ਦਾ ਅੱਜ। ਅੱਜ ਪੀਹੂ ਦੀ ਮਾਰਨਿੰਗ ਹੋ ਗਈ ਆ। ਮਾਰਨਿੰਗ ਕਰੀ ਦੀ ਹੁੰਦੀ ਆ, ਰੋਜ਼ ਦਾ ਥੋੜਾ ਹੁੰਦਾ ਆ, ਮਾਰਨਿੰਗ ਕਰੀ ਦੀ ਹੁੰਦੀ ਆ। ਆਹ ਦੇਖੋ, ਆਹ ਦੇ ਪੀਹੂ ਉੱਠ ਗਿਆ ਸੀਗਾ, ਪੀਹੂ ਰੋਣ ਲੱਗ ਪਿਆ ਸੀਗਾ। ਦੇਖੋ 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 ਦੇਖੋ, ਸੂਰਜ ਦੀਆਂ ਕਿਰਨਾਂ ਇਹਨੂੰ ਦਿਖਾ ਕੇ ਲੈ ਕੇ ਆਏ ਸੀਗੇ ਤੇ ਹੁਣ ਇਹ ਲੱਗੀ ਆ ਕਿ ਮੈਨੂੰ ਦੁੱਧ ਦੇ ਦਿਓ, ਭੁੱਖ ਲੱਗ ਗਈ ਇਹਨੂੰ। ਲੈ ਦੇਖੋ, ਉਹ ਉਹਦੇ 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 ਕਰਦੀ ਦੇਖੋ ਕਰਦੀ ਵੀ ਆ।
ਉਹਦੇ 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 ਗਲਵਜ਼ ਲਾਤੇ ਦਾਨੀ ਨੇ ਤੇ ਹੁਣ ਹੱਥ ਲੈ ਕੇ ਜਾਂਦੇ ਮੂੰਹ 'ਚ। ਤੇ ਮੈਂ ਇਹਦੀ ਥੋੜਾ ਕਰਨ ਲੱਗੀ ਸੀਗੀ ਸਾਫ ਸਫਾਈ। ਮੈਂ ਕਿਹਾ ਸੋਹਣਾ ਪੁੱਤ ਬਣਾ ਦਈਏ ਪਹਿਲਾਂ। ਤੂੰ ਰੋ ਰੋ ਕੇ ਦੱਸਦਾ। ਟੋਪੀ ਦੇਖ, ਟੋਪੀ ਕਿੱਥੇ ਗਈ? ਮਾਸਟਰ ਸ਼ੈਫ ਤੇਰੀ ਦੇ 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 ਦੇ। ਆ ਕਿਹੜੇ ਕੰਮ ਕਰਦੀ ਆ? ਅਰੇ ਅਰੇ ਅਰੇ, ਹੈਲੋ ਹੈਲੋ ਕਰ ਦੋ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Good morning, good morning. Pihu ਓਏ, ਪੀਹੂ ਓਏ। ਅਸੀਂ ਨਾਂ ਰੱਖਿਆ ਆ ਕਾਕੇ ਦਾ ਪੀਹੂ, ਪੀਹੂ ਚੌਂਕੜੀਆ। ਸਾਡੀ ਹੈਗੀ ਆ ਪੀਹੂ।
ਪਾਪੇ ਪਾਪੇ ਨੂੰ ਨਾਂ ਨਹੀਂ ਲੈਣਾ ਆਉਂਦਾ।
ਇਹਦੇ ਪਾਪਾ ਨੂੰ ਇਹਦਾ ਨਾਂ ਨਹੀਂ ਲੈਣਾ ਆਉਂਦਾ ਆਲੇ।
ਉਹ ਪਾਵੀ ਪਾਵੀ ਕਰਦਾ।
ਆਹੋ, ਇਹ ਪਤਾ ਨੀ ਕਿਹੜਾ ਕਹਿੰਦਾ ਨਾਂ ਦੱਸੀ ਜਾਂਦਾ ਆ। ਇਹਨੂੰ ਮੈਂ ਕਿੰਨੀ ਵਾਰੀ ਕਿਹਾ ਕੁੜੀ ਦਾ ਗਲਤ ਨਾਂ ਨਾ ਦੱਸ। ਆਹ ਦੇ ਲੈ ਹੁਣ ਗੱਲਾਂ ਕਿੱਦਾਂ ਸੁਣਦੀ ਆ। ਕੁੜੀ ਦਾ ਗਲਤ ਨਾਂ ਨਾ ਦੱਸ, ਪੀਹੂ ਆ, ਇੰਨਾ ਸੌਖਾ ਜਿਹਾ ਨਾਂ ਆ, ਹਨਾ? ਪਾਪਾ ਕੀ ਕਰਦੇ ਰਹਿੰਦੇ ਆ? ਇਹ ਕੁੜੀ ਦੇ ਪਾਪਾ ਕਿਹੜੇ ਕੰਮ ਕਰਦੇ? ਮੇਰੇ ਪੁੱਤ ਦਾ ਗਲਤ ਹੀ ਨਾਂ ਲਈ ਜਾਂਦੀ ਆ, ਹਨਾ? ਪੀਹੂ ਤਾਂ ਭੂਈ ਕੁੱਟੂਗੇ, ਕੁੱਟੂਗੇ ਪਾਪਾ। ਲੈ ਲੈ ਲੈ
ਮੈਂ ਕਿਹਾ ਸਿੰਪਲ ਕਰ ਲਾ ਕੁਛ।
ਲੈ, ਧਿਆਨ ਨਾਲ ਗੱਲ ਸੁਣਦੀ ਆ ਨੀ, ਧਿਆਨ ਨਾਲ ਗੱਲ ਸੁਣਦੀ ਆ ਮੇਰੀ ਬੂੰਗਰੀ ਜਿਹੀ। ਬੋਚੀਆਂ ਕਰੀਏ, ਬੋਚੀ ਕਰਨੀ ਆ, ਬੋਚੀ ਕਰੋ, ਗੁੱਗੂ ਪੀਓ, ਹਨਾ? ਬੋਚੀ ਕਾਕੇ, ਬੋਚੀ ਕਰਕੇ ਗੁੱਗੂ ਪੀਏ। ਉਹ ਕਾਕੇ ਓਏ, ਬੋਚੀ ਤਾਂ ਕਰ ਲੋ, ਬੂਬੀਆਂ ਧੋ ਲੋ, ਬੋਚੀਆਂ ਕਰ ਲੋ। ਵਾ ਮੂੰਹ ਤੇ ਏਦਾਂ ਨੀ, ਮਾਂ ਹੱਥ ਨੂੰ ਏਦਾਂ ਨੀ ਫੇਰਨੇ ਹੈਗੇ। ਨਵੇਂ ਗੁਲਾਬ ਚ ਪਾਓ ਗੁੱਗੂ ਓਏ, ਓਏ ਗੁੱਗੂ ਓਏ, ਸੋਹਣੇ ਸੋਹਣੇ ਬਣ ਜਾਓ ਮੇਰਾ ਪੁੱਤ। ਓਏ ਬੀਬੂ, ਓ ਨਾਨੀਓ, ਇਹ ਗੁੱਗਲੋ, ਇਹ ਗੁੱਗਲਾ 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 ਗੁੱਗਲਾ। ਆ ਕੌਣ ਆ? ਆ ਕੌਣ ਹੈ ਪੀਹੂ? ਵਿੱਚ ਕੌਣ ਕਾ ਬੇਬੀ ਆਉਂਦਾ? ਰੇ ਆ ਰੇ ਯਾਰ ਯਾ thank you. ਪਿੱਛੇ ਆਈ ਆ ਇੱਥੇ ਦੀ ਨਰਸ ਤੇ ਰਾਤੀ ਉਹਨੂੰ ਜਿੱਦਾਂ ਰਾਈਸ ਵਗੈਰਾ ਦਾਲ ਬਣੇ ਆਈ ਸੀਗੇ ਦੀਦੀ ਹੁਣ ਲੈ ਕੇ, ਤੇ ਫਿਰ ਉਹ ਬਚ ਗਈ ਸੀ, ਫਿਰ ਮੈਂ ਅਸੀਂ ਇਹਨਾਂ ਨੂੰ ਦੇ ਦਿੱਤੀ ਸੀ। ਇਹ ਖਾ ਕੇ ਇੰਡੀਅਨ ਖਾਣਾ ਖੁਸ਼ ਬਹੁਤ ਹੁੰਦੇ ਆ।
ਭਾਬੀ ਹੁਣ ਵੀ ਬੁਰਸ਼ ਬੁਰਸ਼ ਕਰਕੇ ਤਿਆਰ ਹੋ ਕੇ ਬਹਿ ਗਏ ਆ। ਹਾਂ ਆਹ ਓਹੋ ਓ ਹੋ ਹੋ, ਰਾਤੀ ਜਗਰਾਤਾ ਕੀਤਾ ਨਾ? ਕਿੱਦਾਂ ਜਗਰਾਤਾ ਕਰਦੀ ਐ ਕਰਕੇ? ਕਿੱਦਾਂ ਕਰਦੀ ਸੀ? ਕਿੱਦਾਂ ਜਗਰਾਤਾ ਕਰਦੀ ਸੀ? ਦੱਸ ਦੇ ਹੁਣ ਸਾਰਿਆਂ ਨੂੰ, ਦੱਸ ਹੁਣ ਕੀ ਮਾਮਾ ਕਰਦੀ ਸੀ ਰਾਤੀ? ਏਦਾਂ ਨਹੀਂ ਦੇਖਣਾ ਹੋਊਗਾ, ਮੈਂ ਡਰਦੀ ਨਹੀਂ ਤੇਰੇ ਤੋਂ। ਹਮ, ਚਲੋ ਠੀਕ ਹੈ ਵੀ, ਮਿਲਦੇ ਆ ਤੁਹਾਨੂੰ ਇਹਨੂੰ ਸੋਹਣਾ ਜਿਹਾ ਬਣਾ ਕੇ। ਤੇ ਬੁਰਸ਼ ਬੁਰਸ਼ ਕਰ ਲਈਏ, ਚਾਹ ਪਾਣੀ ਪੀ ਲਈਏ ਅਸੀਂ ਵੀ। ਬਾਬਾ ਕਰ ਦੋ ਬਾਬਾ। ਓ ਹੋ ਹੋ, ਮਿਲਦੇ ਆ ਬ੍ਰੇਕ ਤੋਂ ਬਾਅਦ। ਹਾਂ ਦੇ ਦੇ।
ਓਏ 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 ਓਏ, ਹੋਰ ਓਏ ਓਏ, ਰੋਣਾ ਨਹੀਂ ਮੈਂ ਬੁੱਗੜਾ।
ਹਾਂਜੀ, ਫੁੱਫੂ ਆ ਗਏ ਸੀਗੇ। ਫੁੱਫੂ ਨੇ ਫੁੱਫੂ ਨੇ ਰਵਾ ਦਿੱਤੀ ਕੁੜੀ
ਓਏ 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 ਓਏ, ਉਹ ਰੋ ਕੇ ਦੱਸਦੀ, ਕਹਿੰਦੀ ਮੈਂ ਦਾਣਾ ਰੱਖਿਆ ਨਹੀਂ ਇਹਨਾਂ ਨੇ।
ਹਾਂ, ਫੁੱਫੂ ਨੂੰ ਸ਼ਿਕਾਇਤਾਂ ਲਾਉਂਦੀ ਆ।
ਮਾਰਦੇ ਸੀ ਤੈਨੂੰ? ਕਿਹਨੇ ਕਿਹਨੇ ਮਾਰਿਆ ਸੀ? ਚੁੰਡੀਆਂ ਪੱਟਾਂਗੇ।
ਲੈ।
ਰੋਲਾ ਪਈ ਦੱਸਦੀ ਆ, ਉਹ ਰੋਂਦੀ ਦਾ, ਰੋ ਕੇ ਦੱਸਦੀ ਆ, ਸੱਚੀ ਕਹਿੰਦੀ ਕੁੱਟਿਆ। ਹੂੰ? ਪਾਪਾ ਨੇ ਕੁੱਟਿਆ ਸੀ? ਪਾਪਾ ਨੇ ਕੁੱਟਿਆ ਸੀ? ਹਾਂ, ਮੈਂ ਪਾਪਾ ਨੇ ਕੁੱਟਿਆ ਸੀ। ਓ ਪਾਪਾ ਦੇ ਥੱਪੜੇ ਪਊਗੇ ਜੇ ਕੁੱਟਿਆ ਤਾਂ ਕੁੜੀ ਨੂੰ। ਪੀ ਓਏ, ਓ ਪੀ, ਓ ਨਾਨੇ, ਓ ਘੁੱਗੇ, ਓ ਘੁੱਗੂ, ਘੁੱਗੂ ਓਏ। ਟੁਕ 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 ਟੁਕ। ਮੈਂ ਤਾਂ ਉਹ ਰਹਿੰਦੀ, ਉਹ ਕਹਿੰਦੀ ਮੈਨੂੰ ਗਰਮੀ ਲੱਗਦੀ ਹੈ। ਭਲਵਾਨ ਭਲਵਾਨ ਬਣਿਆ ਜੇ ਭਲਵਾਨ। ਟਿੱਕੂ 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 ਕੁੱਕੂ ਏ। ਰੋਣਾ ਨਹੀਂ ਮੇਰੇ ਪੁੱਤ, ਅਮ, ਰੋਣਾ ਨਹੀਂ। ਕਾਰਟੂਨ ਓਏ, ਉਹ ਕਾਰਟੂਨ ਬਾਂਹ ਵਿੱਚ ਲੁਕਾਉਂਦੀ ਨਹੀਂ ਦਿੱਤਾ, ਇਹ ਸ਼ੈਤਾਨ ਬੜੀ
ਹਮ ਸ਼ੈਤਾਨੀਆਂ ਬਹੁਤ, ਰੌਲਾ ਬਹੁਤ ਪਾਇਆ ਜਦੋਂ ਕਰਦੀ ਸੀ ਇਹਨੂੰ ਤਿਆਰ।
ਸ਼ੈਤਾਨ ਹੈ ਸ਼ੈਤਾਨ। ਆਹਾਂ, ਸ਼ੈਤਾਨੀਆਂ ਕਰਦਾ ਸੀ ਓਏ। ਉਹ ਪਿੱਛ ਸ਼ੈਤਾਨੀਆਂ ਕਰਦਾ ਓਏ। ਨਹੀਂ ਤਾਂ ਨਹੀਂ ਏ ਓਏ, ਵਾਹਿਗੁਰੂ ਜੀ, ਵਾਹਿਗੁਰੂ ਜੀ। ਇੱਕ ਹੋਰ ਹਮ, ਦੋ ਹੀ ਹੋਣੀ। ਵਾਹਿਗੁਰੂ ਜੀ, ਵਾਹਿਗੁਰੂ ਜੀ।
ਭੂਈ ਵਾਂਗੂ ਮੈਂ ਕਿਹਾ ਤਿੰਨ ਮਾਰਨੀਆਂ।
ਉਹ ਮੈਂ ਇਦਾਂ ਕੀਤਾ, ਮੂੰਹ ਹੱਟ ਲੈਂਦੀ।
ਹੈਂ, ਉਹ ਉਹ ਕਹਿੰਦੇ ਕਹਿੰਦੇ।
ਲਓ ਜੀ, ਆਪਾਂ ਲੈਣਾ ਸੀ ਕੇਕ ਤੇ ਮੈਂ ਕਿਹਾ ਗੁੜੀਆ ਦਾ welcome ਕਰਨਾ, ਕੇਕ ਲੈ ਜਾਈਏ ਕੇਕ ਦੀ ਸ਼ਾਪ ਤੇ। ਤੇ ਕੇਕ ਬਹੁਤ ਆ, ਤੇ ਦੇਖੋ ਤੁਹਾਨੂੰ ਵੀ ਦਿਖਾਉਣਾ।
ਇਹ ਬਹੁਤ ਵਧੀਆ ਵਧੀਆ ਆ, ਸੋਹਣੇ ਤੋਂ ਸੋਹਣਾ, ਪਰ ਮੈਂ ਪਸੰਦ ਕੀਤਾ ਆਹ ਵਾਲਾ ਰਾਊਂਡ, ਕਿਉਂਕਿ ਇਹ ਤੇ ਨਾਮ ਵਧੀਆ ਲਿਖਣਾ ਤੇ ਸੋਹਣਾ ਲੱਗੂਗਾ। ਇਹ ਤਾਂ ਸਾਡਾ ਫੇਵਰੇਟ ਹੈ ਮੈਂਗੋ ਪੀਚ, ਉਹ ਹੈ ਨਹੀਂਗਾ, ਇਹ ਤਾਂ ਉਹ ਲੈ ਕੇ ਜਾਣਾ ਸੀਗਾ। ਤੇ ਹੁਣ ਬੀਬੀ ਲਿਖਣ ਲੱਗੀ ਹੈ ਨਾਮ।
P I H U no.
ਹੂੰ P I H U Pihu.
Really?
ਇਹ ਬਾਇਨ ਕੇਕ ਹੋਰ ਦੇਤਾ ਬੀਬੀ ਨੇ, ਦੱਸ ਦੇਖੀ ਭੈਣੇ ਤੇ ਹੋਰ ਨਾ ਕਿ ਕਦੇ ਉਹ ਵਾਈਟ ਆ, ਉਹਨੇ ਬਰਾਊਨ ਜਿਹਾ ਕੱਢ ਲਿਆ ਸੀ ਵਿੱਚੋਂ। ਵਨੀਲਾ ਵਨੀਲਾ ਇਹ ਹੈਗਾ ਰੈੱਡ ਰਿਬਨ, ਪ੍ਰੋਡਕਟ ਵਧੀਆ ਹੁੰਦੇ ਇਹਨਾਂ ਦੇ ਇੱਥੇ, ਸਵਾਦ। ਹੂੰ ਆ ਆ ਪਹਿਲਾਂ ਹੋਰ ਦੇਣ ਲੱਗੀ ਸੀ ਦੱਸ। ਆਹ ਕਾਹਤੇ ਲਾਤਾ ਇੱਕ ਡੰਡਾ ਜਿਹਾ ਹੋ ਗਿਆ ਨਾ। ਚਲੋ ਹੁਣ ਚੱਲੀਏ ਆਪਾਂ ਘਰ ਨੂੰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ ਸਾਰੇ ਠੀਕ ਠਾਕ ਹੋ? ਦੁਬਾਰਾ ਤੋਂ ਗੁੱਡ ਮਾਰਨਿੰਗ। ਤੇ ਜਨਾਬ ਜੀ ਹੁਣੀ ਵੀ ਰੈਡੀ ਹੋ ਕੇ ਆ ਗਏ ਆ, ਮਤਲਬ ਕਿ ਮੈਂ ਆਈ ਆ ਘਰ ਰੈਡੀ ਹੋਣ ਤੇ ਇਹ ਵੀ ਹੋ ਗਏ ਰੈਡੀ। ਤੇ ਫਿਰ ਅੱਜ ਕਰਨਾ ਆ ਅਸੀਂ ਧੀ ਰਾਣੀ ਦਾ welcome, ਤੇ ਉਹਨੇ ਆਉਣਾ ਘਰ, ਤੇ ਬੜੀ ਅਸੀਂ ਖੁਸ਼ ਆ।
ਤਿਆਰ ਹੋ ਗਏ, ਚੱਲੇ ਲੈਣ। ਬਿਲਿੰਗ ਵਗੈਰਾ ਉੱਥੇ ਭੁੰਡੀ ਸੇਟ ਕਰਾਉਂਦਾ ਪਿਆ,
ਹਾਂ ਹਾਂ, ਤੇ ਮੈਂ ਉੱਥੇ ਹਸਪੀਟਲ ਸੀਗੀ ਰਾਤ ਦੀ, ਤੇ ਫਿਰ ਮੈਂ ਆਈ ਸੀ ਮਾੜਾ ਜਿਹਾ ਕੱਪੜੇ ਚੇਂਜ ਕਰਨ।
ਤੇ ਘਰ ਡੈਕੋਰੇਸ਼ਨ ਵਗੈਰਾ ਕਰ ਲਈ ਆ, ਤੇ ਉਹਨਾਂ ਨੂੰ ਪਤਾ ਨੀਗਾ, ਕੇਕ ਵਗੈਰਾ ਲਿਆ ਕੇ ਰੱਖਿਆ ਆ, ਤੇ ਸਰਪ੍ਰਾਈਜ਼ ਹੀ ਆ,
ਮੈਂ ਕਿਹਾ ਚਲੋ ਹਾਂ, ਤੇ ਉਹਨਾਂ ਨੂੰ ਪਤਾ ਨਹੀਂ ਅਜੇ, ਉਹ- ਉਹਨਾਂ ਨੂੰ ਇਦਾਂ ਦਾ ਕੁਝ ਨਹੀਂ ਪਤਾ ਹੈਗਾ ਕਿ ਇਦਾਂ ਵੀ ਹੋਣੀ ਆ।
ਤੇ ਸਰਪ੍ਰਾਈਜ਼ ਕਰਕੇ
ਇਹ ਛੋਟੀਆਂ ਛੋਟੀਆਂ ਖੁਸ਼ੀ ਅਹ ਹੁੰਦੀਆਂ ਖੁਸ਼ੀਆਂ ਜੀਆਂ, ਜਾਂ ਸੈਲੀਬ੍ਰੇਸ਼ਨ ਜੇ ਕਰੀਏ ਤਾਂ ਬਹੁਤ ਵਧੀਆ ਲੱਗਦੀਆਂ ਆ। ਤੇ ਕੋਈ ਏਦਾਂ ਖੁਸ਼ ਹੁੰਦਾ ਜਾਂ ਸਰਪ੍ਰਾਈਜ਼ ਮਿਲਦਾ ਆ, ਸਾਰਿਆਂ ਤੋਂ ਜ਼ਿਆਦਾ ਵਧੀਆ ਲੱਗਦਾ ਆ।
ਤੇ ਹੁਣ ਚੱਲੇ ਅਸੀਂ ਲੈਣ ਹਸਪੀਟਲ ਨੂੰ।
ਹਾਂ,
ਗੱਡੀ ਘਰੋਂ ਚੱਕ ਲਈ ਆ, ਪਹਿਲਾਂ ਸੀਗੀ ਬਾਈਕ, ਬਾਈਕ ਤੇ ਕੰਮ ਕੁਮ ਕਰਕੇ ਆਏ, ਛੱਡ ਕੇ ਆਏ।
ਉਹਨੂੰ ਮੈਂ ਮਸੀ ਵਿਚਾਰੀ ਨੂੰ ਛੱਡ ਕੇ ਆਈ ਆ, ਬੜਾ ਉਹ ਕਰਦੀ ਸੀਗੀ ਜਦੋਂ ਰੋਂਦੀ, ਦਿਲ ਨਹੀਂ ਕਰਦਾ ਉਹਨੂੰ ਛੱਡਣ ਨੂੰ।
ਹੈਗੀ ਬਹੁਤ ਕਿਊਟ ਜਿਹੀ ਆ, ਨਹੀਂ ਇੰਨਾ ਤਾਂ ਮੂੰਹ ਉਹਦਾ ਇੰਨਾ ਸਾਰਕਾ ਇਹਨਾਂ ਨੂੰ, ਮੈਂ ਨਾ ਮਾੜੀ ਕੁ ਤਕੜੀ ਸੀ, ਉਹਦਾ ਮੂੰਹ ਵੱਡਾ ਸੀ ਸਾਰਕਾ ਦਾ, ਇਹਨਾਂ ਨੂੰ ਮਾੜਾ ਹੈ।
ਆਹੋ, ਨਹੀਂ ਨਹੀਂ, ਇੰਨਾ ਕੀ ਸੀ, ਇੰਨਾ ਕੀ ਸੀ, ਸੇਮ ਸੇਮ ਹੀ ਸੀਗਾ ਸਾਰਿਕਾ ਦਾ ਇਹਦਾ।
ਇਹ ਫੋਟੋ 'ਚ ਲੱਗਦੀ ਸੀ ਜ਼ਿਆਦਾ, ਉਹ ਫੋਟੋ 'ਚ ਇੰਨੀ ਮੋਟੀ ਲੱਗਦੀ, ਮੈਂ ਕਿਹਾ ਮੋਟੀ ਆ, ਜਦੋਂ ਬਾਹਰ ਆਈ ਇੰਨੀ ਕੁ ਨਿਕਲੀ।
ਆਹੋ,
ਹਾਂ, ਨਹੀਂ ਨਾਲੇ ਜਦੋਂ ਕਿ ਹੁੰਦਾ ਨਾ ਬੱਚਾ ਉਹਦਾ ਕੋ ਹੁੰਦਾ, ਫਿਰ ਥੋੜਾ ਥੋੜਾ ਹੋ ਜਾਂਦਾ ਚੇਂਜ।
ਤੇ ਸਾਰਿਆਂ ਨੇ ਬਹੁਤ ਵਧੀਆ ਵਧੀਆ ਕੰਗ੍ਰੈਚੁਲੇਸ਼ਨ ਦਿੱਤੇ, ਵਧਾਈਆਂ ਦਿੱਤੀਆਂ, ਮੈਸੇਜ ਬਹੁਤ ਸੋਹਣੇ ਸੋਹਣੇ ਆਏ ਤੇ ਸਾਰਿਆਂ ਨੂੰ ਦਿਲੋਂ thank you ਜਿਹੜੇ ਪਿਆਰ ਕਰਦੇ ਇੰਨਾ ਜੁੜੇ ਹੋ ਆ।
ਹਾਂ, ਵਧਾਈਆਂ, ਬਲੇਸਿੰਗ ਦਿੱਤੇ ਆ, ਹਾਂ। Thank you ਆ ਬਹੁਤ। ਹਾਂ, ਬਹੁਤ ਪਿਆਰ ਦਿੱਤਾ ਤੇ ਅੱਗੇ ਵੀ ਸੋਹਣੇ ਸੋਹਣੇ ਤੁਹਾਡੇ ਲਈ ਬਲੌਗ ਲੈ ਕੇ ਆਇਆ ਕਰਾਂਗੇ। ਤਾਂ ਨਾਲੇ ਵੀਡੀਓ ਮੈਂ ਵੀਡੀਓ ਲੈ ਕੇ ਆਇਆ ਕਰੂੰਗੀ, ਨਾਲੇ ਛੋਟੀ ਨੂੰ ਨਾਲ ਲੈ ਕੇ ਆਇਆ ਕਰੂੰਗੀ।
ਹੂੰ ਵੀਡੀਓ ਬਸ ਸ਼ੁਰੂ ਕਰ ਦੇਣੀ ਆ, ਥੋੜਾ ਸੈਟ ਹੀ ਹੋ ਜਾਵੇ।
ਉਹ ਤਾਂ ਸਾਡੀ ਬਣ ਗਈ ਸੈਲੀਬ੍ਰਿਟੀ, ਤਾਂ ਉਹਨੂੰ ਵੀ ਨਾਲ ਲੈ ਕੇ ਆਇਆ ਕਰੂੰਗੀ ਵੀਡੀਓ ਦੇ ਵਿੱਚ। ਤੇ ਪਿਆਰ ਜ਼ਰੂਰ ਦਿਓ ਤੇ ਆਪਣਾ ਹਾਂ ਸ਼ੇਅਰ ਜ਼ਰੂਰ, ਹਾਂ ਸ਼ੇਅਰ ਜ਼ਰੂਰ ਕਰ ਦਿਆ ਕਰਿਓ ਵੀਡੀਓ।
ਜਿੰਨਾ ਤੁਸੀਂ ਪਿਆਰ ਦਵੋਗੇ ਉਨੀਆਂ ਜ਼ਿਆਦੀਆਂ ਅਸੀਂ ਵੀਡੀਓ ਬਣਾਉਣ ਲਈ ਮੋਟੀਵੇਟ ਹੋਵਾਂਗੇ।
ਤਾਂ ਚਲੋ ਠੀਕ ਹੈ, ਫਿਰ ਮਿਲਦੇ ਆ ਤੁਹਾਨੂੰ ਉੱਥੇ ਜਾ ਕੇ ਤੇ ਉਹਨੂੰ ਵੀ ਦੇਖ ਲਈਏ ਕੀ ਕਰਦੀ ਆ ਉਹ। ਕਹਿੰਦੀ ਹੁਣੇ ਭੂਈ ਆਈ ਨਹੀਂ ਹਜੇ ਤੱਕ। ਹਾਏ, ਉਹਦਾ ਬਲੱਡ ਟੈਸਟ ਹੋ ਕੇ ਹਟਿਆ, ਰੋਈ ਬਹੁਤ।
ਆਹਾਂ
ਹਾਏ, ਜਾਨ ਜੀ ਘਟਦੀ ਸੀ ਬੜੀ, ਉਹ ਹੌਂਕੇ ਲੈ ਲੈ ਕੇ ਰੋਂਦੀ ਸੀ। ਹਾਂ,
ਕੀ ਹੈ ਬਲੱਡ ਗਰੁੱਪ ਕੀ ਹੈ ਇਹਦਾ?
ਹਜੇ ਉਹ ਦੱਸਿਆ ਨੀ ਉਹਨਾਂ ਨੇ, ਉਹ ਕਰਨਾ ਆ, ਰਿਪੋਰਟ ਆਉਣੀ ਆ।
ਅੱਛਾ, ਰਿਪੋਰਟ ਆਈ।
ਚਲੋ ਠੀਕ ਹੈ ਜੀ, ਮਿਲਦੇ ਆ ਤੁਹਾਨੂੰ ਬਾਅਦ ਵਿੱਚ।
ਲਓ ਜੀ, ਡਾਕਟਰ ਨੇ ਦਿੱਤਾ ਆ, ਉਹ ਲਿਖਿਆ ਵੀ ਹੈ ਪੂਰਾ ਹੈ ਨਾ, ਆਪਾਂ ਨੂੰ ਨਹੀਂ ਤੇ
ਹਾਂ ਜੀ, ਪੀਹੂ ਬੰਗੜ ਚੌਂਕੜੀਆ।
ਨਹੀਂ ਲਿਆ ਤਾਂ ਆ ਨਵਾਂ ਹੀ ਕੰਮ।
ਪੀਹੂ ਹੈਗਾ ਇਹਦਾ ਨੇਮ, ਬੰਗੜ ਹੈਗਾ ਮੰਮਾ ਦਾ ਸਰਨੇਮ, ਸਿਰਨੇਮ ਹੈਗਾ ਸਰਨੇਮ ਤੇ ਚੌਂਕੜੀਆ ਪਾਪਾ ਦਾ।
ਸਿਰ ਸਾਹਮਣੇ ਤੇ ਆ ਚੌਂਕੜੀ, ਉਹ ਬੜਾ ਸੋਹਣਾ ਉਹ। ਇਹ ਵਧੀਆ ਕੰਮ ਵਧੀਆ ਕੀਤਾ ਇਹਨਾਂ ਨੇ। Thank you ma'am.
ਹਾਂ, ਬਹੁਤ ਸੋਹਣਾ ਆ।
ਹਾਂਜੀ, ਲਓ ਜੀ, ਡਿਸਚਾਰਜ ਹੋ ਗਏ ਆ ਆਪਾਂ ਤੇ ਲੈ ਕੇ ਚੱਲੀਏ। ਚੱਕੋ ਬਲੂੰਗੜੇ ਨੂੰ।
ਤੇ ਆਹ ਟੈਸਟ ਆ, ਇਹ ਰਿਪੋਰਟ ਇਨਫੋਰਮੇਸ਼ਨ ਉੱਥੋਂ ਮੈਟਰੋ ਤੋਂ ਮਿਲਣੀ ਹੈ।
ਮੈਟਰੋ ਠੀਕ ਹੈ,
ਹਾਂਜੀ, metro hospital.
Tapos, ito po yung baby book immunization record.
Yes. ਹਾਂ,
Ito lang po yung nabigay ngayon. B C G.
Okay.
ਪਰ ਬੇਬੀ ਤੋਂ ਠੀਕ ਹੈ। ਚਲੋ ਬਈ, ਕਰ ਲਓ ਤਿਆਰੀ।
Thank you, thank you very much.
ਚਲੋ Baby ਉਹਨਾਂ ਨੂੰ ਫੜਾ ਦੇ ਉਹਨੂੰ।
ਹਾਂ, ਆਪ
ਨਹੀਂ ਆ ਭਿੰਡੀ ਉਹਨੂੰ ਫੜਾਉਣੀ ਮੋਨਾ ਨੂੰ।
ਨਹੀਂ ਨਹੀਂ, ਇਹ ਭਿੰਡੀ ਮੈਂ ਖਾਣੀ ਹੈ। ਇਹ ਭਿੰਡੀ ਨੂੰ ਏਦਾਂ।
ਚਲੋ ਬਈ, ਹੋਰ ਤਾਂ ਸਮਾਨ ਆਪਣਾ ਕਰਨ ਦਾ ਇੱਥੇ।
ਉਹ ਤਾਂ ਕੋਈ ਚੱਕਣਾ।
ਚਲੋ ਚੁੱਕੋ।
ਹਾਂ, ਥਰਮਾਮੀਟਰ ਦੇ ਦੇ, ਚੱਕੋ।
ਚਲੋ, ਅਠਾਰਾਂ ਮੀਟਰ ਦਾ ਘਰ ਬਹੁਤ ਇਕੱਠੇ ਹੋਏ ਹੋ।
ਉਹ ਇਹਦਾ ਦਿੱਤਾ ਨਾ ਕਿੱਟ। ਹਾਂਜੀ।
ਚੱਕ ਲੈਂਦੇ ਆਪਾਂ ਸਮਾਨ, ਕੋਈ ਨਾ, ਪਰਸ ਲੈ ਤੂੰ। ਚਲੋ ਆ ਜਾਓ।
ਇਹ ਸਾਡੀ ਕਸ਼ਿਸ਼ ਰੈਡੀ ਆ ਤੇਲ ਚਵਾਉਣ ਲਈ। ਇਹ ਸਰਪ੍ਰਾਈਜ਼ ਆ ਜੀ ਉਹਨਾਂ ਲਈ, ਬਲੂਨਸ। ਇਹ ਰਿਬਨ ਕੱਟ ਹੋਏਗਾ।
ਸਕੇਅਰ ਕਰਾਓ।
ਧੁੱਪ ਧੁੱਪ ਧੁੱਪ
ਧੁੱਪ ਬਹੁਤ ਹੈ।
ਧੁੱਪ ਧੁੱਪ ਧੁੱਪ। ਕਾਕਾ ਆ ਗਿਆ, ਕਾਕਾ, ਕਾਕੇ ਦੀ ਮੰਮੀ ਆ ਗਈ ਜੀ। ਲੋ
ਮੁੜ ਕੇ ਅੰਦਰੋਂ ਪੈਣਾ। ਯਾਹੂ।
Welcome.
ਕਿੱਦਾਂ ਮਾਰੇ, ਕਿੱਦਾਂ? ਤਾੜੀਆਂ ਮਾਰੋ, ਤਾੜੀਆਂ ਮਾਰਦੇ ਤਾੜੀ। Welcome baby Pihu.
ਮਾਮੀ ਜੀ ਨੂੰ ਮਿੱਠਾ ਖਵਾ।
ਮਿੱਠਾ ਖਾਓ।
ਸਾਰਿਆਂ ਮੂਹਰੇ ਕਰ ਦੇ ਤੇ ਨਾਲੇ ਸਾਰਿਆਂ ਦੇ ਮੂਹਰੇ ਕਰ ਦੇ। ਆ ਜਾਓ ਜੀ, ਆ ਜਾਓ ਜੀ।
ਲਓ ਜੀ, welcome ਜੀ, welcome, welcome to the family.
ਇਹ ਆ ਗਿਆ ਨਾਕਾ।
Welcome Pihu.
ਆਇਆ ਅਮਰਜੀਤ ਜੀ।
ਲਓ ਜੀ, ਪੀਹੂ ਆ ਗਈ ਹੈ।
ਵਧਾਈਆਂ ਨੇ ਭਾਬੀ ਤੁਹਾਨੂੰ।
ਪੀਹੂ ਪੀਹੂ ਕਰਦੀ ਆ ਗਈ ਪੀਹੂ।
ਬੇਬੀ ਲੈ ਕੇ ਆ ਗਏ।
ਨਾਕਾ ਆ ਗਿਆ ਭੂਈਆਂ ਫੁੱਫੜਾਂ ਦਾ, ਚਾਚਾ ਤਾਇਆ ਦਾ।
ਕਹਿੰਦੇ ਰੀਬਨ ਕੱਟਣਾ ਹੈ।
ਚਲੋ ਜੀ, ਆ ਜਾਓ ਭਾਜੀ ਅੱਗੇ।
ਅੱਗੇ ਹੋ ਬਹੂ। ਹਾਂ।
ਜਾਗੋ ਤੇ ਜਾਗੋ ਤੇ ਅੱਜ ਰੀਬਨ ਕੱਟਣਾ ਹੈ।
ਅੱਜ ਜਾਗੋ ਵੀ ਆਈ ਭੁੰਡੀ ਦੀ ਸ਼ਾਮਾਂ ਨੂੰ।
ਨਹੀਂ ਨਹੀਂ, ਕੱਟ ਦੋ, ਕੱਟ ਦੋ ਭਾਜੀ, ਮਜ਼ਾਕ ਕਰ, ਮਜ਼ਾਕ ਕਰ, ਕੱਟੋ ਕੱਟੋ।
ਅਭੀ ਨਾਲ ਉਹ ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ,
ਕੱਟੋ ਕੱਟੋ, ਤੁਹਾਨੂੰ ਪਤਾ ਹੱਸੇ ਕੱਢੀਆਂ ਕਰਦੇ ਸੀ।
ਬੋਲੇ ਸੋ ਨਿਰਭੈ
ਦਾਸ ਮਹਾਰਾਜ ਕੀ ਜੈ।
ਨਹੀਂ ਨਹੀਂ, ਮੇਰਾ
ਉਹ ਨਹੀਂ ਨਹੀਂ।
ਓਹੋ, ਲੈ ਵੀ ਮੁੰਡੀ ਲੱਪਾ ਪੈ ਕੱਢ।
ਉਹ ਨਹੀਂ, ਮੇਰਾ ਨਾ ਵਿੱਚ ਕਿਹੜੀ।
ਤੇਰਾ ਨਹੀਂ ਬਣਦਾ, ਤੇਰਾ ਨਹੀਂ ਬਣਦਾ
ਆ ਮੈਨੂੰ ਮੇਰਾ ਨਾ ਵਿੱਚ ਜਾ ਨਹੀਂ।
ਉਹ ਕੋਈ ਨਹੀਂ ਦੀਦੀ,
ਸਾਰੇ ਜਣੇ ਕਰ ਲਿਓ ਨਾ, ਸਾਰੇ ਜਣੇ।
ਅੱਛਾ।
ਇਕੱਠੇ ਦੇ ਦਿੱਤੇ ਉਹਨੇ, ਇਕੱਠੇ।
ਬਹੁਤ ਬਹੁਤ ਜੀ ਤੁਹਾਨੂੰ ਵੱਡਿਆਂ ਨੂੰ।
ਸਾਰੇ ਮੂੰਹ
ਇੱਥੇ ਆਇਓ ਤੁਸੀਂ।
ਲਓ ਜੀ, ਬੇਬੀ ਨੂੰ ਮਿਲੋ। ਇਹ ਨਾਂ ਹੈ ਜੀ ਪੀਹੂ। ਸਾਰੇ ਬਲੇਸਿੰਗ ਦਿਓ ਜੀ।
ਪੀਹੂ ਦਿਖਾਓ ਮਾੜ ਜਿਹਾ ਪੀਹੂ। ਪੀਹੂ ਇਹ ਹੈ ਜੀ ਸਾਡਾ ਪੀਹੂ। ਬਹੁਤ ਬਹੁਤ ਮੁਬਾਰਕਾਂ ਜੀ ਆਪ ਜੀ ਨੂੰ।
ਦਾੜੀ ਵਾਲੇ ਮੁੱਛ ਮੁੱਛੜ ਨੂੰ ਗਿਆ ਫੁੱਫੜ ਕਹਿਣਾ ਸੀ, ਮੁੱਛੜ ਗਿਆ।
ਲਓ ਜੀ, ਪੀਹੂ ਆ ਗਿਆ, ਪੀਹੂ ਆ ਗਿਆ, ਪੀਹੂ।
Welcome Pihu, welcome home.
ਲਓ ਜੀ।
ਆਇਓ ਜੀ, ਆਇਓ।
ਲਿਆਓ ਜੀ ਕੇਕ। ਲਓ ਜੀ, welcome Pihu.
ਇੱਥੇ ਹੈਗਾ ਉਹ।
ਡੱਬੀ ਉੱਪਰ ਅੰਦਰ ਚ ਪਈ ਉਹ, ਉੱਥੋਂ ਲੈ ਮਾੜਾ ਚੱਕ ਕੇ।
ਛੋਟੀ ਨਹੀਂ, ਛੋਟੀ ਨਹੀਂ।
ਡੱਬੀ। ਜੈ ਨੂੰ ਵਧਾਈਆਂ ਵੀ।
ਪੀਹੂ।
ਹੂੰ।
ਬਦਲੇ ਜਵਾਬ ਵੀ ਦੇਣਾ।
ਹੈ।
ਪਾਪਾ ਬਹੁਤ ਖੁਸ਼ ਹੋਇਆ ਜੀ, ਪਾਪਾ।
ਪਾਪਾ ਉੜਦੇ ਆ ਮੋਟਰ ਤੇ, ਪਾਪਾ ਉੜਦੇ ਆ।
ਆਏ ਕੰਮ ਵੀ ਦੌੜ ਦੌੜ ਕੇ ਕੀਤਾ ਹੋਣਾ ਨਾ।
ਧੰਨਵਾਦ ਸਾਰਿਆਂ ਦਾ ਤੁਹਾਡਾ ਜੀ।
ਇੱਧਰ ਆ ਜਾ।
ਦੇਖੋ ਜੀ, ਸ਼ੁਕਰੀਆ ਜੀ।
ਉੱਪਰ ਬਹਿ ਜਾਓ, ਉੱਪਰ। ਕੇਕ ਕੱਟ ਲਓ ਪਹਿਲਾਂ, ਫਿਰ ਬਾਅਦ ਵਿੱਚ।
ਉਹਨੂੰ ਪੀਹੂ ਨੂੰ ਨਾਲ ਲੈ ਲਓ।
ਉੱਥੇ ਬੈਠੋ।
ਟੇਬਲ ਅੱਗੇ ਨੂੰ ਕਰ ਮਾੜਾ। ਦੀਪੂ ਹੁਣ ਆ ਗਿਆ ਉਹਦੇ, ਪਹਿਲਾਂ ਡਰਦਾ ਸੀ ਇਹ।
ਉਹ ਡਰੀ ਜਾਂਦਾ ਚੱਕਰ ਨਾਲ ਹੈਂ।
ਲਓ ਜੀ, ਤੂੰ ਵੀ ਆ ਜਾ ਇੱਥੇ ਜਾ।
ਆਹ ਆ ਕਰ ਦਿਓ ਤਾਂ ਵਾਲਾ ਬਹੁਤ।
ਮੂੰਹ ਖਾ ਲੈ।
ਨਹੀਂ ਨਹੀਂ ਨਹੀਂ, ਰੁੱਸਣਾ ਨਹੀਂ, ਰੁੱਸਣਾ ਨਹੀਂ।
ਕੋਈ ਨਹੀਂ, ਕੋਈ ਨਹੀਂ, ਸਹੀ ਹੈ।
ਉਹ ਉਹਦੇ ਕੇਕ ਲੈ ਕੇ ਆਏ, ਉਹ ਉੱਪਰ ਕੇਕ ਲੈ ਕੇ ਆਏ ਓਏ।
ਸਰਕਾ ਹੁਣ ਰੱਖਦਾ।
ਸਰਕਾ ਇੱਧਰ ਹੀ ਮੇਰੇ ਕੋਲ।
ਕੋਈ ਬੈਠ ਉੱਤੇ ਜਾਂ ਤਾਂ ਨਾ ਬੈਠੋ ਮੇਰੇ ਪੁੱਤ, ਚਲੋ।
ਇਹ ਚਲਾ ਜਾ, ਕੋਈ ਨਹੀਂ।
ਕੋਈ ਨਹੀਂ, ਕੋਈ ਨਹੀਂ।
ਚਲੋ ਪੀਹੂ ਨੂੰ ਬੁੱਬੀ, ਪੀਹੂ ਦਾ welcome ਦਾ ਕੀਤਾ ਤਾਂ welcome Pihu ਦਾ ਕਿਹਾ ਨਹੀਂ ਤੁਸੀਂ ਹੈ? ਕਿਹਾ welcome Pihu. ਨਹੀਂ ਨਹੀਂ, ਕੋਈ ਨਹੀਂ।
ਹਾਂ ਨੇ ਪੀਹੂ, ਫੂਕ ਮਾਰ ਮੇਰਾ ਪੁੱਤ, ਉੱਠ, ਫੂਕ ਮਾਰ ਦੇ।
ਕੱਟੋ ਕੇਕ। ਚੱਲ ਫੂਕ ਮਾਰ, ਉੱਠ ਜਾ, ਉੱਠ ਜਾ।
ਚੱਲ ਹੁੰਡੀ ਪਾਪਾ ਨੂੰ ਕਹਿ ਦੇ ਫੂਕ ਮਾਰ ਦੋ। ਕਹਿ ਹੁੰਡੀ ਪਾਪਾ ਫੂਕ ਮਾਰਿਓ।
ਚੱਲ ਹੁੰਡੀ ਫੂਕ ਮਾਰ ਦੇ।
ਉਹ ਜਦੋਂ ਬਲੌਗ ਦੇਖੂਗੀ।
ਪਹਿਲਾਂ ਫੂਕ ਮਾਰਨੀ, ਪਹਿਲਾਂ ਫੂਕ।
ਚਲੋ ਫੂਕ ਮਾਰ ਦੇ ਪਹਿਲਾਂ ਜੀ।
Welcome, welcome.
Bye.
ਕਹਿੰਦੀ ਛੋਟਾ ਜਿਹਾ ਕਾਕਾ, ਛੋਟਾ ਜਿਹਾ ਕਾਕਾ।
ਬਹੁਤ ਬਹੁਤ ਮੁਬਾਰਕਾਂ।
ਆ ਪੀਹੂ ਦੇ ਪਾਸੇ ਮੂੰਹ 'ਚ ਮਾੜਾ।
ਬਹੁਤ ਬਹੁਤ ਮੁਬਾਰਕਾਂ।
ਜਾਂ ਜ਼ਿਆਦਾ ਨਹੀਂ, ਥੋੜਾ ਹੀ।
ਚਲੂਣੇ ਵੀ ਲਾਣੇ ਆ।
ਚਾ ਬਸ।
ਚਲੂਣੇ ਲਾਣੇ।
ਬਸ ਸਰੋਂ ਦਾ ਤੇਲ ਤਿਆਰ ਰੱਖੋ ਹੁਣ ਬਸ ਘੋਂ ਕਰਕੇ। ਮੰਮੀ ਵਾਲਾ ਡਾਇਲੋਗ, ਮੰਮੀ ਵਾਲਾ ਡਾਇਲੋਗ, ਮੰਮੀ ਦਾ ਹਮੇਸ਼ਾ ਡਾਇਲੋਗ ਉਹੀ ਹੁੰਦਾ ਜੀ।
ਅੱਛਾ ਮਾਮੀ।
ਘੋਂ ਕਰ ਲਓ ਬਸ ਘੋਂ।
ਮਾਮੀ ਮਾਮੀ।
ਮੰਮੀ ਨੂੰ ਹੁਣੇ ਫੋਨ ਲਾ ਲਓ, ਹੁਣੇ ਇਹ ਡਾਇਲੋਗ ਮਾਰ ਦੇਣਾ ਮੰਮੀ ਨੇ।
ਨਹੀਂ ਕੁਛ ਕਰਨਾ ਪਿੱਛੇ।
ਚਲੋ ਜੀ।
ਆਉਣਗੇ ਯਾਰ, ਸ਼ਿਕਣਗੇ।
ਕੀ ਹੋਇਆ? ਤੂੰ ਕਾਹਤੇ ਦਸ ਹੋਈਆਂ
ਅੱਜ ਵੀ ਇੱਥੇ ਆ ਜਾਓ।
ਹੈ?
ਅੱਛਾ, ਚਾਕਲੇਟ ਕਹਿੰਦੀ ਸੀ।
ਚਾਕਲੇਟ ਪੁੱਤ ਹੈ ਨਹੀਂ ਸੀ ਨਾ ਉੱਥੇ ਮੈਂਗੋ ਪੀਸ ਦਾ।
ਲਿਆ ਦੋ ਚਾਕਲੇਟ ਦੇ ਹੁਣ ਤੈਨੂੰ ਹੁਣੇ।
ਸਪੈਸ਼ਲ ਲਿਆ ਦਵਾਂਗੇ, ਸਪੈਸ਼ਲ।
ਉਹਨੂੰ ਇੰਨੀ ਨੀਂਦ।
ਲਓ ਜੀ, ਪਹਿਲਾਂ ਕੇਕ ਖਾਓ, ਕੇਕ ਖਾਓ।
ਉਹ ਚੱਲ ਛੋਟਾ ਖਰੇ।
ਇੱਧਰ ਨੂੰ ਹੋ ਜਾ, ਇੱਧਰ ਨੂੰ।
ਮੂੰਹ ਏਦਾਂ ਮੂੰਹ ਦਾ ਦੰਦ ਨਾ ਖਾਈਦਾ ਤੇ ਬੁੱਲਾਂ ਨਾ ਖਾਈਦਾ।
ਇਹ ਚਮਚਾ ਹੀ ਚੱਕਣਾ ਸਿੱਧਾ, ਹੱਥ ਨਹੀਂ ਬਣਾਉਂਦੇ।
ਆਪਣਾ ਚਮਚੇ ਨਾਲ ਖਵਾਈਦਾ ਹੁੰਦਾ ਇਦਾਂ ਵਧੀਆ।
ਸ਼ੰਗਦਾ।
ਭਾਈ ਆ ਜਾਓ ਤੁਸੀਂ ਵੀ।
ਚੱਲ ਫੋਟੋ
ਆ ਜਾਓ, ਉੱਥੇ ਬੈਠੋ।
ਉੱਥੇ ਬੈਠ ਜਾ।
ਉੱਧਰ ਨੂੰ, ਉੱਧਰ ਨੂੰ।
ਚਮਚੀ ਦੇ।
ਦੇਖੋ ਸਹੀ, ਚਲੋ।
ਚਲੋ ਆ ਜਾਓ। ਇੱਧਰ ਨੂੰ, ਇੱਧਰ ਨਾਲ ਨਹੀਂ,
ਕੀ ਕਰ ਚਮਚੀ ਹੋਰ ਲਿਆ ਦੇ।
ਤੂੰ ਖਾਣਾ ਹੈ, ਖਿਲਾਉਣਾ ਹੈ? ਇੱਧਰ ਆ ਜਾ, ਇੱਧਰ ਆ ਜਾ। ਬਾ- ਬਾਅਦ ਚ। ਤੈਨੂੰ ਤੇਰਾ ਕਿਹਾ ਨਾ ਉਹ ਨਹੀਂ ਕਰਨਾ। ਕਿੱਥੇ ਆ? ਆਏਗਾ, ਇੱਧਰ ਆ ਜਾ।
ਵੀਡੀਓ ਵਾਲਾ ਇੱਧਰ ਵਾਲਾ, ਵੀਡੀਓ ਵਾਲਾ, ਵੀਡੀਓ ਵੀਡੀਓ ਵਾਲਾ ਆ ਵੀਡੀਓ ਵਾਲਾ ਇੱਧਰ ਆਵੇ।
ਬਣਦੀ ਹੈ ਜੀ।
ਆ ਪਹਿਲਾਂ ਪਹਿਲਾਂ ਫੋਟੋ ਖਿੱਚੋ, ਫੋਟੋ ਬਸ। ਲਓ ਜੀ।
ਲਓ ਜੀ ਭਾਬੀ ਜੀ, ਵਧਾਈਆਂ ਜੀ ਬਹੁਤ ਬਹੁਤ।
ਆ
ਖੁਸ਼ ਰੱਖੇ ਤੁਹਾਨੂੰ।
ਜੈ ਤੁਸੀਂ ਇਹਦੇ ਨਾਲ ਫੋਟੋ ਕਰਾ ਲਓ। ਤੁਸੀਂ ਬਹਿ ਜਾਓ ਨਾ ਨਾਲ ਮੈਂ।
ਹੋ ਗਈ ਫੋਟੋ ਖਿਚਾ ਲਈ।
ਤੁਸੀਂ ਵੀ ਨਾਲ ਹੋ ਜਾਓ, ਜੈ ਨਾਲ ਹੋ ਜਾ।
ਆ ਜਾ।
ਚੱਲ ਚੱਲ ਨਾਲ।
ਵਿੱਚੇ ਖਿੱਚੀ।
ਓਕੇ, ਚਲੋ ਹੁਣ ਇੱਧਰ ਦੇਖੋ, ਇੱਕ ਦੋ ਤਿੰਨ।
ਚਲੋ।
ਓਕੇ।
ਚਲੋ ਜੀ, ਤੁਸੀਂ ਵੀ ਕਰਾਓ।
ਆ ਫੜਿਓ, ਆਜੋ। ਓ ਵਾਓ।
ਵਾਓ।
ਮਨੂ ਆ ਜਾ ਤੂੰ ਇੱਧਰ ਨਾਲ ਦੀਪੂ ਦੇ ਬਾਅਦ ਚ। ਪਹਿਲਾਂ ਫੋਟੋ
ਕਿਹੜਾ ਫਲੇਵਰ ਹੈ ਕੇਕ? ਵਨੀਲਾ।
ਵਨੀਲਾ ਮਸਾਰਾ ਮਸਾਰਾ। ਚਾਕਲੇਟ ਵਾਲਾ ਪਤਾ ਹੈ ਨਹੀਂ ਇਸਦਾ।
ਹਾਂ, ਸਭ ਬੜੀ ਆਪਣੇ ਪਾਈ ਜਾਂਦੀ, ਕਦੀ ਇਹਨਾਂ ਦੇ ਪਾਈ ਜਾਂਦੀ।
ਚਲੋ ਜੀ, ਮੋਨੂ ਜਾ ਫੋਟੋ ਕਰਾ ਲਾ ਜਾ।
ਮੋਨੂ ਆ ਜਾ ਤਾਂ।
ਕਸ਼ੀ ਇਹਦਾ ਹੁਣ ਪੰਜ ਵਾਲਾ ਹੁੰਦਾ ਹੀ ਨਹੀਂ ਆ ਤੇ ਪਤਾ ਨਹੀਂ ਕਾਹਤੇ।
Welcome ਜੀ।
ਮੈਮੋਰੀ ਘੱਟ ਹੋ ਗਈ ਜਾਂ ਸੈਟਿੰਗਸ।
ਹੋਰ ਕਿੱਦਾਂ?
ਖਿਲਾਉਣਾ ਨਹੀਂ ਕੇਕ ਨਹੀਂ ਖਿਲਾਉਣਾ?
ਫੋਟੋ ਫੋਟੋ ਖਿੱਚੋ ਜੀ।
ਐ ਭਾਈ, ਹੋਰ।
ਉਹ ਐਨਕਾਂ ਲਾ ਕੇ ਆਇਆ ਤਾਂ ਉਹਨੂੰ ਪਤਾ ਨਹੀਂ ਲੱਗਦਾ ਕਰਨਾ ਕੀ ਆ। ਪਹਿਲਾਂ ਧੁੰਦਲੀ ਵੀਡੀਓ ਬਣਾਉਂਦਾ ਰਿਹਾ।
ਸਾਰੇ ਇੱਧਰ ਤਾੜੀਆਂ ਵਜਾਉਣ ਲੱਗੇ, ਉੱਧਰ ਕੱਲਾ ਹੀ ਲੱਗਾ।
ਇਹ ਕੋਮਲ ਨੇ ਤੇਰੀ ਵੀਡੀਓ ਦੇਖਣੀ ਦੇ ਲੈ, ਇਹ ਪਤਾ ਨਹੀਂ ਕੀ ਇਹਨੂੰ ਹੋ ਗਈ ਆ ਜਦੋਂ ਦਾ ਰਿਸ਼ਤਾ ਹੋਇਆ ਇਹਦਾ।
ਦੇਖੋ ਜੀ, ਬੰਦਾ ਬਣਨਾ ਨਵੰਬਰ ਤੋਂ ਬਾਅਦ।
ਇਹ ਤਾਂ ਪੂਰਾ ਹਿੱਲ ਜਾਣਾ ਜਿੱਦਾਂ ਦਾ ਇਹਦਾ ਕੰਮ ਆ।
ਕੀ ਪਤਾ।
ਕੀ ਪਤਾ, ਭੁੱਲ ਗਿਆ ਮੈਂ, ਭੁੱਲ ਗਿਆ। ਦੇਖਿਆ ਦੇ ਲਾ, ਇਹਦੀਆਂ ਹਰਕਤਾਂ ਇਦਾਂ ਦੀਆਂ ਹੋਈਆਂ ਅੱਜ ਕੱਲ ਇਹਦੀਆਂ। ਮੈਂ ਕਿਹਾ ਹਰਕਤਾਂ ਇਦਾਂ ਦੀਆਂ ਹੋਈਆਂ ਅੱਜ ਕੱਲ, ਲੈ ਲਾ। ਇਹ ਨਵਾਂ ਸਟਾਈਲ ਕਰਦਾ, ਨਵਾਂ ਸਟਾਈਲ। ਹੈਲਮਟ ਨਹੀਂ, ਇਹ ਰਾਜ ਕੀ ਬਾਤ ਹੈ ਤੂੰ, ਰਾਜ ਕੀ ਬਾਤ ਹੈ, ਰਾਜ ਕੀ ਬਾਤ। ਚਲੋ ਲਓ ਜੀ, ਵਧਾਈਆਂ ਬਹੁਤ ਬਹੁਤ। ਪਾਓ ਪਲੇਟਾਂ ਚੋਂ।
Thank you ਕਰਦੇ ਸਾਰਿਆਂ ਦਾ, thank you.
ਲਓ ਜੀ, ਹੁਣ ਥਕਾਵਟ ਲਿੱਥਣ ਲੱਗੀ, ਥਕਾਵਟ ਦੇਸੀ ਤਰੀਕੇ ਨਾਲ ਜਿੱਦਾਂ ਲਾਉਂਦੇ ਹੁੰਦੇ ਆ।
ਬੱਚਾ ਪਹਿਲੀ ਵਾਰੀ ਸਫ਼ਰ ਕਰਦਾ ਕਿਤੇ ਆਉਂਦਾ ਆ ਤੇ ਉਹਨੂੰ ਏਦਾਂ ਜ਼ਰੂਰ ਕਰੋ।
ਨਾ ਇਦਾਂ ਥਕਾਵਟ ਕਹਿੰਦੇ ਲਿੱਥ ਜਾਂਦੀ ਹੈ ਬੱਚੇ ਦੀ।
ਸਾਰੀ ਥਕਾਵਟ ਲਿੱਥ ਗਈ।
ਉਹਨੂੰ ਸਦਾ ਜਾ ਕਰਤਾ ਲਾਦਾ ਥਕਾਵਟ ਲਿੱਥ।
ਚਲੋ ਜੀ ਹੁਣ ਠੀਕ।
ਚਲੋ ਹੁਣ ਲੰਮੀ ਪਾ ਦਿਓ। ਲਓ ਜੀ, ਰੈਸਟ ਕਰੋ ਮੈਡਮ ਜੀ, ਹੁਣ ਤੁਸੀਂ ਰੈਸਟ ਕਰੋ, ਰੈਸਟ ਕਰ ਲਓ। ਹੱਥ ਮੋਹਰੇ ਰੱਖਦੀ ਲੈ ਹਨਾ। ਚਲੋ ਕਰੋ ਆਰਾਮ ਵੀ ਤੁਸੀਂ ਵੀ।